ਇਲੈਕਸ਼ਨਸ ਜਿਵੇਂ ਜਿਵੇਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਉਸੇ ਤਰੀਕੇ ਦੇ ਨਾਲ ਇਲੈਕਸ਼ਨਸ ਜਿਹੜਾ ਪ੍ਰਚਾਰ ਹੈ, ਚੋਣ ਪ੍ਰਚਾਰ ਹੈ, ਉਹ ਵੱਧਦਾ ਜਾ ਰਿਹਾ। ਤਾਂ ਅੱਜ punjab ਦੇ ਵਿੱਚ ਪਹੁੰਚੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ, ਗੱਲਬਾਤ ਕਰਦੇ ਹਾਂ। ਪੁਰੀ ਸਾਹਿਬ, ਕੀ ਸਿਚੁਏਸ਼ਨ ਹੈ punjab ਦੇ ਵਿੱਚ? ਇਸ ਵਾਰ ਇਕੱਲੇ ਲੜ ਰਹੇ ਹੋ, ਪਹਿਲਾਂ ਗੱਠਜੋੜ ਦੇ ਨਾਲ ਲੜਦੇ ਸੀਗੇ।
ਅਸੀਂ ਇਕੱਲੇ ਲੜ ਰਹੇ ਹਾਂ, ਇਸ ਲਈ ਸਾਡੀ ਸਥਿਤੀ ਜ਼ਿਆਦਾ ਚੰਗੀ ਹੈ।
ਜੀ।
ਪਹਿਲੇ ਤਾਂ ਅਸੀਂ ਉਹ 13 ਸੀਟਾਂ ਚੋਂ ਤਿੰਨ ਤੋਂ ਜ਼ਿਆਦਾ ਲੜਦੇ ਹੀ ਨਹੀਂ ਸੀਗੇ, ਤਾਂ ਦੋ ਸੀਟਾਂ ਆਉਂਦੀਆਂ ਸੀਗੀਆਂ। ਇਸ ਵਾਰੀ 13 ਪੂਰੀਆਂ ਲੜ ਰਹੇ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਕਿ ਚੰਡੀਗੜ੍ਹ ਦੀ ਸੀਟ ਨੂੰ ਛੱਡ ਦਿਓ ਤੇ ਕਮ ਸੇ ਕਮ 5-6 ਸਾਡੀਆਂ ਸੀਟਾਂ ਆਉਣਗੀਆਂ ਪੱਕਾ।
ਪੁਰੀ ਸਾਹਿਬ, ਜਿਸ ਤਰੀਕੇ ਦੇ ਹਾਲਾਤ ਨੇ, ਇੰਡੀਆ ਅਲਾਈਅੰਸ ਦੀ ਕੀ ਸਥਿਤੀ ਹੈ? ਕਿਉਂਕਿ ਇੱਕ ਪਾਸੇ ਕੇਜਰੀਵਾਲ ਸਾਹਿਬ ਜਿਹੜੇ ਸਵਾਤੀ ਮਾਲੀਵਾਲ ਦਾ ਕੇਸ ਚਰਚਾ ਦੇ ਵਿੱਚ ਹੈ, punjab ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ, ਪਰ ਉਹਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ।
ਦੇਖੋ, ਇਹ ਇੰਡੀਆ ਅਲਾਇੰਸ ਕਮ ਇੰਡੀਆ ਅਲਾਇੰਸ ਜੋ ਵੀ ਕਹੋ, ਇਹਦੇ ਤਿੰਨ ਪ੍ਰੋਮਿਨੈਂਟ ਚਿਹਰੇ ਹੈਗੇ। ਇੱਕ ਹੈ ਮਮਤਾ ਬੈਨਰਜੀ ਟੀਐਮਸੀ ਦੀ ਵੈਸਟ ਬੰਗਾਲ ਵਿੱਚ, ਉਹ ਤਾਂ ਲੱਗਦਾ ਇਹਨਾਂ ਤੋਂ ਆਪਣੇ ਆਪ ਨੂੰ ਡਿਸਟੈਂਸ ਕਰ ਲਿਆ। ਬਾਕੀ ਦੋ ਇੰਡੀਆ ਅਲਾਇੰਸ ਦੇ ਦਾਅਵੇਦਾਰ ਜਿਹੜੇ ਹੈਗੇ, ਇੱਕ ਹੈਗਾ ਸਾਡਾ ਯੁਵਾ ਨੇਤਾ, ਠੀਕ ਹੈ, ਔਰ ਤੀਜਾ ਹੈਗਾ ਇੱਕ ਕੇਜਰੀਵਾਲ ਜੀ। ਜਿੱਥੇ ਕੇਜਰੀਵਾਲ ਜੀ ਦੀ ਸਿਚੁਏਸ਼ਨ ਹੈ, ਕੇਜਰੀਵਾਲ ਜੀ ਦੀ ਜਿਹੜਾ ਪੋਲੀਟੀਕਲ ਜਰਨੀ ਹੈਗੀ, ਇਹ ਬੜੀ ਇੰਟਰਸਟਿੰਗ ਰਹੀ ਹੈ। ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ ਸੀ ਐਂਟੀ ਕਰਪਸ਼ਨ ਦਾ ਅੰਨਾ ਹਜ਼ਾਰੇ ਜੀ ਦੇ ਨਾਲ 2013 ਚ। ਉਹਨੂੰ ਛੱਡ ਕੇ ਇਹ ਐਂਟੀ ਕਰਪਸ਼ਨ ਤੋਂ ਲੈ ਕੇ ਜਿਹੜੇ ਸਭ ਤੋਂ ਕਰਪਟ ਜਿਨ੍ਹਾਂ ਨੂੰ ਇਹ ਮੰਨਦੇ ਸੀ, ਉਹਨਾਂ ਦੇ ਗਲੇ ਲੱਗ ਗਏ, ਗਲੇ ਮਿਲ ਗਏ ਤੇ ਹੁਣ ਆਪਣੇ ਆਪ ਉਹਨਾਂ ਦਾ ਜਿਹੜਾ ਲੈਵਲ ਆਫ ਕਰਪਸ਼ਨ ਹੈ, ਉਸ ਤੋਂ ਵੀ ਉੱਤੇ ਚਲਾ ਗਿਆ। ਹੁਣ ਮੈਂ ਤੁਹਾਨੂੰ ਫਾਸਟ ਫਾਰਵਰਡ ਕਰਨਾ, ਇੱਕ ਆਮ ਆਦਮੀ ਜਿਹੜਾ ਕਹਿੰਦਾ ਜੀ ਮੈਂ ਮਫਲਰ ਪਾਣਾ, ਮੈਂ ਵੈਗਨ ਆਰ ਦੀ ਅਗਲੀ ਸੀਟ 'ਚ ਬੈਠਣਾ, ਉਹ ਸ਼ੀਸ਼ ਮਹਿਲ 'ਚ ਪਹੁੰਚ ਗਿਆ। ਫਿਰ ਕਹਿੰਦੇ ਹਮ ਸ਼ਰਾਬ ਕੇ ਖਿਲਾਫ हैं ਔਰ ਇੰਨਾ ਵੱਡਾ ਸ਼ਰਾਬ ਦਾ ਘੁਟਾਲਾ ਹੋ ਗਿਆ, ਜਿਹੜਾ ਐਵੀਡੈਂਸ ਜਿਹਦੇ ਵਾਸਤੇ ਹੈਗੀ, ਉਹ ਚਾਰਜ ਸ਼ੀਟ ਹੋ ਗਈ ਹੈ ਪਾਰਟੀ ਪੂਰੀ। ਤੇ ਕੇਜਰੀਵਾਲ ਜੀ ਨੇ ਕਰਪਸ਼ਨ ਦੇ ਇਲਾਵਾ ਬਹੁਤ ਬੜੇ ਕਰਪਸ਼ਨ ਦੇ ਚਾਰਜੇਸ ਨੇ, ਪਰ ਇਹਨਾਂ ਨੇ ਇੱਕ ਨਵਾਂ ਇਹਨਾਂ ਦਾ ਪੋਲੀਟੀਕਲ ਸਟਾਈਲ ਹੈ। ਫਰਵਰੀ 2018 19 ਤਰੀਕ ਨੂੰ ਇਹਨਾਂ ਨੇ ਆਪਣੇ ਚੀਫ ਸੈਕਟਰੀ ਨੂੰ ਰਾਤ ਨੂੰ ਆਪਣੇ ਘਰ ਬੁਲਾ ਕੇ ਉਹਦੀ ਪਿਟਾਈ ਕਰਵਾਤੀ 12:15 ਵਜੇ ਰਾਤ। ਉਹ ਡਾਕੂਮੈਂਟਡ ਲੀਗਲੀ ਐਂਡ ਕਨਵਿਕਸ਼ਨ ਵੀ ਹੋਈ ਉਹਨਾਂ ਦੀ ਕਿਸੇ ਐਮਐਲਏ ਦੀ। ਪਿੱਛੇ ਜਦੋਂ punjab ਵਿੱਚ ਚੁਣਾਵ ਹੋ ਰਹੇ ਸੀਗੇ, ਇਹਨਾਂ ਦੀ ਟਾਈਮਜ਼ ਨਾਓ ਦੀ ਇੱਕ ਰਿਪੋਰਟਰ ਹੈ ਭਾਵਨਾ, ਉਹਨੂੰ ਹਾਥਾ ਪਤਾਈ ਕਰਕੇ ਉਹਨੂੰ ਅਰੈਸਟ ਕਰ ਲਿਆ। ਹੁਣ ਕੱਲ ਟਾਈਮਜ਼ ਨਾਓ ਦੀ ਇੱਕ ਰਿਪੋਰਟਰ ਹੈ ਆਕਾਂਕਸ਼ਾ, ਉਹਨੂੰ ਕਰ ਲਿਆ। ਕੁਝ ਦਿਨ ਪਹਿਲੇ ਸਵਾਤੀ ਮਾਲੀਵਾਲ ਉਹਨਾਂ ਦੇ ਘਰ ਗਈ ਸ਼ੀਸ਼ ਮਹਿਲ ਵਿੱਚ, ਉੱਥੇ ਸੰਜੇ ਸਿੰਘ ਜੀ ਨੇ ਕਿਹਾ कि उसके साथ ਮਿਸਬਿਹੇਵੀਅਰ किया ਬਿਭਵ ਕੁਮਾਰ ਨੇ। अब ये ਬਿਭਵ ਕੁਮਾਰ ਜੋ ਵੀ ਹੈ, ਜਦੋਂ ਸਿਸੋਦੀਆ ਜੀ ਦੀ ਗ੍ਰਿਫਤਾਰੀ ਹੋਈ, ਜਦੋਂ ਸਤਿੰਦਰ ਜੈਨ ਦੀ ਗ੍ਰਿਫਤਾਰੀ ਹੋਈ, ਤਦ ਤੇ ਇਹਨਾਂ ਨੇ ਪ੍ਰਦਰਸ਼ਨ ਨਹੀਂ ਕੀਤਾ। ਕੱਲ੍ਹ ਪਤਾ ਨਹੀਂ ਬਿਭਵ ਕੀ ਖਾਸ ਸਪੈਸ਼ਲਿਟੀ ਇਹਨਾਂ ਦਾ ਪੀਏ ਹੈ, ਉਹਦੇ ਵਾਸਤੇ ਉਹਨਾਂ ਨੇ ਪ੍ਰੋਟੈਸਟ ਮਾਰਚ ਕੀਤਾ। ਤੋ ਇੰਜ ਹੈਗਾ, ਉਹ ਵੀ FIR lodge ਹੋ ਗਈ ਹੈ। ਮੈਨੂੰ ਲੱਗਦਾ ਕਿ ਕੇਜਰੀਵਾਲ ਜੀ ਦਾ ਇਹ ਹੁਣ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਹੋ ਗਿਆ। ਕੇਜਰੀਵਾਲ ਜੀ ਦੀ punjab ਵਿੱਚ ਸਰਕਾਰ ਤਾਂ ਜ਼ਰੂਰ ਹੈਗੀ, ਪਰ ਜੋ 2 ਸਾਲਾਂ 'ਚ ਉਹਨਾਂ ਨੇ ਇੱਥੇ ਉਹਨਾਂ ਦੀ ਜਿਹੜੀ ਟਰੈਕ ਰਿਕਾਰਡ ਹੈਗੀ, ਉਹ ਹੁਣ ਨੈਸ਼ਨਲ ਲੈਵਲ ਤੇ ਇਹਨਾਂ ਦਾ ਐਕਸਪੋਜ਼ਰ ਹੋਣ ਵਾਲਾ ਹੈ।
ਕਿਉਂਕਿ ਪੁਰੀ ਸਾਹਿਬ ਜਦੋਂ ਬਾਹਰ ਆਏ ਸੀ ਹੁਣ ਬੇਲ ਦੇ ਉੱਤੇ, ਉਹ ਕਹਿੰਦੇ ਵੀ ਇਮਾਨਦਾਰੀ ਦੀ ਜਿੱਤ ਹੋਈ, ਤਾਂ ਕਿਵੇਂ ਦੇਖਦੇ ਹੋ ਇਸ ਲਫ਼ਜ਼?
ਇਮਾਨਦਾਰ ਤਾਂ ਉਹ ਆਪਣੇ ਆਪ ਨੂੰ ਨਹੀਂ ਮੰਨਦੇ ਹੁਣ। ਪਹਿਲੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਸੀਗੇ, ਹੁਣ ਉਹਨਾਂ ਨੂੰ ਵੀ ਸ਼ਰਮ ਆਉਂਦੀ ਹੈ ਇਹੋ ਜਿਹੇ ਲਫ਼ਜ਼ ਮੂੰਹ ਚੋਂ ਕੱਢਦੇ।
ਕਿਉਂਕਿ ਤੁਸੀਂ ਲੰਮੇ ਸਮੇਂ ਤੋਂ punjab ਦੇ ਵਿੱਚ ਵੀ ਚੋਣ ਪ੍ਰਚਾਰ ਕੀਤਾ, ਤੁਸੀਂ ਖੁਦ ਵੀ ਚੋਣ ਲੜੇ ਹੋ, ਤਾਂ ਹੁਣ ਜਿਹੜੀ ਗਰਾਊਂਡ ਰਿਪੋਰਟ ਕੀ ਕਹਿੰਦੀ ਹੈ bjp ਦੀ ਗਰਾਊਂਡ ਰਿਪੋਰਟ ਦੇ ਵਿੱਚ?
ਦੇਖੋ, ਅਸੀਂ ਅਜੇ ਵੀ ਸਾਡਾ ਚੈਲੰਜ ਇਹ ਹੈ, ਕਿਉਂਕਿ ਅਸੀਂ 117 ਜਿਹੜੀਆਂ ਅਸੈਂਬਲੀ ਸੈਗਮੈਂਟਸ ਹੈਗੇ, ਉਹਦੇ 22 23 ਤੋਂ ਜ਼ਿਆਦਾ ਲੜੇ ਹੀ ਨਹੀਂ ਕਦੇ। 13 ਵਿੱਚੋਂ ਅਸੀਂ 3 ਲੋਕ ਸਭਾ ਲੜਦੇ ਸੀਗੇ। ਹੁਣ ਸਾਡੀ ਗਰਾਊਂਡ 'ਚ ਪ੍ਰੈਜ਼ੈਂਸ ਐਸਟੈਬਲਿਸ਼ ਹੋ ਰਹੀ ਹੈ ਔਰ ਸਾਡੇ ਵਿਚਕਾਰ ਬਈ ਕਈ ਬੰਦੇ ਸੀਗੇ ਬਈ ਗਠਬੰਧਨ ਦੁਬਾਰਾ ਕਰ ਲੋ। ਉਹ ਜਿਹੜੇ ਗਠਬੰਧਨ ਵਾਲੇ ਉਹ ਸੀਗੇ, ਉਹ ਕਹਿੰਦੇ ਜੀ ਹਮ ਗਠਬੰਧਨ, ਤੁਹਾਨੂੰ ਕੋਈ ਚਾਰਾ ਹੀ ਨਹੀਂ ਹੈ, ਤੁਹਾਡੀ ਔਕਾਤ ਹੀ ਨਹੀਂ ਹੈ ਇਕੱਲੇ ਲੜਨ ਦੀ। ਉਹਨਾਂ ਗਲਤਫਹਿਮੀ ਦੂਰ ਹੋ ਜਾਏਗੀ ਹੁਣ।
ਕਿਉਂਕਿ ਇੱਕ ਇਹ ਵੀ ਲਫ਼ਜ਼ ਨਾਲ ਆਉਂਦੇ ਸੀ ਵੀ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਰੱਖਿਆ, ਇਸ ਕਰਕੇ ਅਸੀਂ ਗਠਬੰਧਨ ਨਹੀਂ ਕੀਤਾ, ਅਸੀਂ punjab ਦੇ ਵਿਕਾਸ ਦਾ, ਇਹ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਸੀ।
ਕਿਹਨਾਂ ਨੇ ਕਿਹਾ? ਕਿਹਨਾਂ ਨੇ ਕਿਹਾ? ਨਹੀਂ, ਅਕਾਲੀ ਦਲ ਵਾਲਿਆਂ ਨੂੰ ਪੁੱਛੋ, ਤੁਸੀਂ ਤਾਂ ਗਠਬੰਧਨ ਕਰਨਾ ਚਾਹੁੰਦੇ ਸੀ, ਉਹ bjp ਨੇ ਨਹੀਂ ਹੋਣ ਦਿੱਤਾ। ਕਿਸੇ ਇੱਕ ਮੁੱਦੇ ਦੀ ਗੱਲ ਨਹੀਂ ਹੈ। ਅਸੀਂ ਗਠਬੰਧਨ ਨਹੀਂ ਤੋੜਿਆ ਸੀਗਾ। ਜਦੋਂ ਗਠਬੰਧਨ ਟੁੱਟਿਆ, ਇਹਨਾਂ ਨੇ ਤੋੜਿਆ ਸੀਗਾ। ਕੈਬਨਿਟ ਦੇ ਅੰਦਰ ਆ ਕੇ ਬੀਬਾ ਜੀ ਨੇ ਇਹ ਜਿਹੜੇ ਫਾਰਮ ਲਾਅ ਸੀ, ਉਹਨਾਂ ਨੂੰ ਸਪੋਰਟ ਕੀਤੀ। ਬਾਹਰ ਆ ਕੇ ਇਹਨਾਂ ਨੇ ਪ੍ਰੈਸ ਕਾਨਫਰੰਸ ਦਿੱਤੀ। ਬਾਅਦ ਹੀ ਪਤਾ ਨਹੀਂ ਉਹਨਾਂ ਨੇ ਦੇਖਿਆ ਜਦੋਂ ਗਰਾਊਂਡ ਸਿਚੁਏਸ਼ਨ ਚੇਂਜ ਹੋ ਰਹੀ ਹੈ, ਤਦ ਇਹਨਾਂ ਨੇ ਗਠਬੰਧਨ ਤੋੜਿਆ। ਇੱਕ ਵਾਰੀ ਉਹਨਾਂ ਨੇ ਗਠਬੰਧਨ ਤੋੜਿਆ, ਇਸ ਵਾਰ ਉਹ ਚਾਹੁੰਦੇ ਸੀਗੇ, ਕਈ ਉਹਨਾਂ ਚ ਲੋਕ ਸੀਗੇ, ਸਾਡੇ ਕੋਲ ਵੀ ਆਏ ਨੇ ਕਿ ਉਹ ਕਹਿੰਦਾ, ਇਸ ਵਾਰੀ ਅਸੀਂ ਕਿਹਾ ਨਹੀਂ, thank you very much, ਸਾਡਾ ਤੁਹਾਡੇ ਨਾਲ ਗਠਬੰਧਨ ਸੀਗਾ, ਤੁਸੀਂ ਬੜੀ ਜੋ ਵੀ ਕੀਤਾ, ਸਾਡੀ ਛਵੀ ਵੀ ਖਰਾਬ ਹੋਈ ਹੈ, ਹੁਣ ਸਾਨੂੰ ਇਕੱਲੇ ਲੜਨ ਦਿਓ।
ਇੱਕ ਹੋਰ ਪਿਛਲੇ ਦਿਨੀ ਬਿਆਨ ਆਉਂਦਾ ਹੈ ਭਗਵੰਤ ਸਿੰਘ ਮਾਨ ਜਦੋਂ ਜੇਲ੍ਹ ਚੋਂ ਨਿਕਲ ਕੇ ਆਉਂਦੇ ਔਰ ਕਹਿੰਦੇ ਵੀ bjp ਨਵੇਂ ਅੰਗਰੇਜ਼ ਸਾਡੇ ਉੱਤੇ ਆ ਗਏ ਨੇ, ਤਾਂ ਨਵੇਂ ਅੰਗਰੇਜ਼ ਲਫ਼ਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਮੈਨੂੰ ਸਮਝ ਨਹੀਂ, ਉਹਨਾਂ ਨੂੰ ਪੁੱਛਣਾ ਪਏਗਾ ਨਵੇਂ ਅੰਗਰੇਜ਼ ਕਿੰਨੇ। ਪੁਰਾਣੇ ਅੰਗਰੇਜ਼ ਤੇ ਚਲੇ ਗਏ, ਪੁਰਾਣੇ ਅੰਗਰੇਜ਼ ਤੇ ਚਲੇ ਗਏ, ਉਹਨਾਂ ਨੂੰ ਤਾਂ ਕੱਟਤਾ 1947 ਚ, ਉਹਨਾਂ ਨੂੰ ਫਾੜੀ ਹੋ ਗਏ। ਹੁਣ ਨਵੇਂ ਅੰਗਰੇਜ਼ ਕੌਣ ਨੇ?
bjp ਨੂੰ ਕਿਹਾ ਸੀਗਾ ਉਹਨਾਂ ਨੇ ਨਵੇਂ ਅੰਗਰੇਜ਼।
ਨਹੀਂ, bjp ਨੂੰ ਨੇ ਕੀ ਕਿਹਾ? ਇਹ ਥੋੜਾ ਜਿਵੇਂ ਕੋਈ ਵੀ ਬੰਦਾ ਜਿਹੜਾ ਇਹੋ ਜਿਹੀ ਭਾਸ਼ਾ ਇਸਤੇਮਾਲ ਕਰੇ, ਮੈਂ ਉਹ ਸਮਝਦਾ ਉਹ ਡਿਗਨੀਫਾਈ ਕਰਨਾ ਹੋਏਗਾ। ਮੈਂ ਉਹਨੂੰ ਕੀ ਕਵਾਂ, ਮੈਂ ਉਹਨੂੰ ਉਹਦੇ ਬਾਰੇ ਟਿੱਪਣੀ ਦੇ ਦਿਆਂ? ਭਗਵੰਤ ਮਾਨ ਜੀ ਜੋ ਹੈ ਨਾ, ਉਹ ਹੈ ਨਾ, ਸਭ ਨੂੰ ਪਤਾ, ਸਾਡੇ ਨਾਲ ਤਾਂ ਪਾਰਲੀਮੈਂਟ 'ਚ ਹੁੰਦੇ ਸੀ ਰੈਗੂਲਰਲੀ।
ਔਰ ਇਹਦੇ ਇਲਾਵਾ ਸਰ, ਜਿਸ ਤਰੀਕੇ ਦੇ ਨਾਲ punjab ਦੇ ਵਿੱਚੋਂ ਲਗਾਤਾਰ ਪ੍ਰਚਾਰ ਕਰਦੇ ਨੇ ਵੀ ਅਸੀਂ punjab 'ਚ ਵਿਕਾਸ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਕੇਂਦਰ ਸਰਕਾਰ ਸਾਨੂੰ ਆਰਡੀਐਫ ਨਹੀਂ ਦਿੰਦੀ।
ਅੱਜ ਮੈਂ ਪ੍ਰੈਸ ਕਾਨਫਰੰਸ ਜਿਹੜੀ ਤੁਹਾਡੇ ਨਾਲ ਹੋਈ ਹੈ, ਮੈਂ ਉਹਦੇ 'ਚ ਸੈਂਟਰ ਨੇ ਜੋ ਜੋ ਕੀਤਾ, ਉਹ ਮੈਂ ਆਂਕੜੇ ਤੁਹਾਨੂੰ ਭਿਜਵਾ ਰਿਹਾ। ਮੇਰੇ ਸਾਥੀ ਹੈਗੇ ਨੀਲ ਬਖਸ਼ੀ ਜੀ, ਉਹ ਤੁਹਾਨੂੰ ਪੂਰੇ ਡਿਟੇਲਸ, ਅਸੀਂ ਕੀ ਕੀਤਾ ਸਮਾਰਟ ਸਿਟੀਜ਼, ਕੀ ਕੀਤਾ ਅੰਮ੍ਰਿਤ 'ਚ, ਕੀ ਕੀਤਾ ਸਟਰੀਟ ਵੈਂਡਰਸ ਵਾਸਤੇ, ਜਿਹੜੇ ਰੇੜੀ ਪਟਰੀ ਵਾਲੇ, ਸਾਰਿਆਂ ਦੇ ਅਸੀਂ ਤੁਹਾਨੂੰ ਡਿਟੇਲ ਦੇ ਦਿਆਂਗੇ। ਹੁਣ ਇਹਦਾ ਚੱਕਰ ਹੈ ਇੱਕ ਉਹਦਾ ਕਹਿ ਹੋ ਰਿਹਾ, ਅਸੀਂ ਸਾਰੇ ਸਪੈਂਡਿੰਗ ਕਰੀਏ ਇਰਰਿਸਪੌਂਸਿਬਲ ਤਰੀਕੇ ਨਾਲ, ਉਹ ਸੈਂਟਰ ਕਰੇ। ਇਹ ਸਾਡਾ ਫੈਡਰਲ ਸਟਰਕਚਰ ਇੰਜ ਹੈ ਨਹੀਂ। ਅਸੀਂ ਸੈਂਟਰਲ ਸਕੀਮ 'ਚ ਤੁਹਾਨੂੰ ਪੈਸੇ ਦੇ ਸਕਦੇ ਹਾਂ, ਪਰ ਤੁਸੀਂ ਸਕੀਮ ਦਾ ਪੈਸਾ ਠੀਕ ਤਰੀਕੇ ਸੇ ਖਰਚ ਕਰੋ, ਯੂਟਿਲਾਈਜੇਸ਼ਨ ਸਰਟੀਫਿਕੇਟ ਦਿਓ, ਤਦ ਹੀ ਤੁਹਾਨੂੰ ਅਗਲੀ ਇੰਸਟਾਲਮੈਂਟ ਮਿਲੇਗੀ।
ਸਰ, ਇਹਦੇ ਇਲਾਵਾ ਇੱਕ ਜੇਕਰ ਗੱਲ ਕਰੀਏ ਤਾਂ punjab ਦੇ ਵਿੱਚ ਕਿਸਾਨ ਇੱਕ ਮੁੱਦਾ ਬਣੇ ਹੋਏ ਨੇ। ਇੱਕ ਪਾਸੇ ਹੁਣ ਸ਼ੰਭੂ ਬਾਰਡਰ ਉਹਨਾਂ ਨੇ ਖਾਲੀ ਕਰਤਾ ਜਿਹੜੇ ਰੇਲਵੇ ਟਰੈਕ ਸੀਗਾ, ਲੇਕਿਨ ਕਿਤੇ ਨਾ ਕਿਤੇ ਹੁਣ ਵੀ ਉਹਨਾਂ ਨੇ ਕਿਹਾ ਵੀ ਨਰਿੰਦਰ ਮੋਦੀ ਦੇ ਆਉਣ ਤੇ ਅਸੀਂ ਉਹਨਾਂ ਨੂੰ ਸਵਾਲ ਪੁੱਛਾਂਗੇ, ਵਿਰੋਧ ਕਰਾਂਗੇ।
ਮੈਂ ਤੁਹਾਨੂੰ ਇੱਕ ਗੱਲ ਦੱਸਣਾ, ਜਿੱਥੇ ਤੱਕ ਕਿਸਾਨਾਂ ਦਾ ਮੁੱਦਾ ਹੈ, ਕਿਸਾਨ ਸਾਡੇ ਲੋਕ ਨੇ, ਇਹਨਾਂ ਦੀ ਅਸੀਂ ਰਿਸਪੈਕਟ ਕਰਨੇ ਆ ਕਿਉਂਕਿ ਇਹ ਸਾਡੇ ਅੰਨਦਾਤਾ ਨੇ। ਅਗਰ ਇਹਨਾਂ ਦੀ ਕੋਈ ਮਿਸਅੰਡਰਸਟੈਂਡਿੰਗ ਅਜੇ ਵੀ ਹੈਗੀ, ਅਸੀਂ ਉਹਨਾਂ ਨੂੰ ਗੱਲ ਕਰਕੇ ਉਹਨਾਂ ਦਾ ਹੱਲ ਕਰਾਂਗੇ। ਬਟ ਕਿਸਾਨ ਸਾਡੇ, they are integral part. ਚਾਹੇ ਕਿਸੇ ਨੇ ਫੌਜ ਵਿੱਚ ਕੰਮ ਕੀਤਾ, ਕਿਸੇ ਨੇ ਲੈਂਡ ਨੂੰ ਟਿਲ ਕਰਕੇ ਤੁਹਾਨੂੰ ਫੂਡ ਪ੍ਰੋਡਿਊਸ ਕੀਤਾ, ਤੇ ਸਾਡੇ ਲੋਕ ਨੇ, ਇਹਦੇ ਕੋਈ ਪ੍ਰੋਬਲਮ ਨਹੀਂ ਹੈ।
ਸਰ, ਨਰਿੰਦਰ ਮੋਦੀ ਜੀ ਆ ਰਹੇ ਨੇ ਪਰਸੋਂ punjab ਦੇ ਵਿੱਚ, ਚੋਣ ਪ੍ਰਚਾਰ ਕਰਨਗੇ, ਤਾਂ ਕਿਹੜੇ ਕਿਹੜੇ ਮੁੱਦੇ ਰੱਖੇ ਜਾਣੇ, ਉਹ ਲੋਕਾਂ ਨੂੰ ਕੀ ਸੰਦੇਸ਼ ਹੈ?
ਨਹੀਂ, ਮੈਂ ਤਾਂ ਜੋ ਪ੍ਰਧਾਨ ਮੰਤਰੀ ਜੀ ਜੋ ਮੁੱਦੇ ਰੱਖਣਗੇ, ਉਹ ਮੈਂ ਥੋੜ੍ਹਾ ਨਾ ਐਂਟੀਸਿਪੇਟ ਕਰ ਸਕਣਾ। ਇਹ ਤਾਂ ਗਲਤ ਹੋਏਗਾ। ਨਹੀਂ ਤਾਂ ਫਿਰ ਪ੍ਰਧਾਨ ਮੰਤਰੀ ਨੂੰ ਤਾਂ ਲੋਕ ਸੁਣਨ ਜਾਣਗੇ। ਉਹ ਸਾਰਾ ਆਪਣਾ ਜੋ ਉਹਨਾਂ ਨੇ punjab ਵਾਸਤੇ ਕੀਤਾ, ਅਗਲੇ ਸਮੇਂ ਆਉਣ ਵਾਸਤੇ ਵੀ ਜੋ ਅਗਲੇ 5 ਸਾਲ ਵਿੱਚ punjab ਵਾਸਤੇ ਕਰਨਾ ਚਾਹਣਗੇ, ਉਹ ਆਪਣੇ ਆਊਟਲਾਈਨ ਕਰਨਗੇ।
ਲੋਕਾਂ ਨੂੰ ਕੀ ਸੰਦੇਸ਼ ਹੈ ਜੀ ਇਸ ਵਾਰ?
ਲੋਕਾਂ ਨੂੰ ਸੰਦੇਸ਼ ਹੈ, ਇਸ ਵਾਰੀ punjab ਨੂੰ ਨੈਸ਼ਨਲ ਡਿਵੈਲਪਮੈਂਟ ਨੈਰੇਟਿਵ, ਵਿਕਾਸ ਦਾ ਜਿਹੜਾ ਕੰਮ ਹੈ, ਉਹਦੇ ਨਾਲ ਜੋੜੋ ਤੇ punjab ਵਿੱਚ ਵੀ ਡਬਲ ਇੰਜਨ ਸਰਕਾਰ ਬਣਵਾਓ।
ਧੰਨਵਾਦ। ਤਾਂ ਕੇਂਦਰੀ ਮੰਤਰੀ ਹਰਦੀਪ ਸਿੰਘ ਸੀਗੇ ਪੁਰੀ, ਸਾਡੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ ਔਰ bjp ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਵੀ punjab ਦੇ ਵਿੱਚ ਪਹੁੰਚੇਗੀ ਔਰ ਕਿਸ ਤਰੀਕੇ ਦੇ ਨਾਲ ਵਿਕਾਸ ਕਰੇਗੀ, ਇਹ ਖਾਸ ਮੁੱਦੇ ਰੱਖੇ ਗਏ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, Patiala.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।